ਮਾੜੇ ਕੰਮਾਂ ਦਾ ਸੁਵਾਦ ਮਗਰੋਂ ਆਓ ਸੀਤਾ ਜੀ ਤੇ ਰਾਮ ਦੀ ਚਰਾਲੀ ਰੌਣ ਨੇ ਛੱਡਿਆ ਨਹੀਂ ਕੱਖ ਧਗੇ ਦੇ ਕਮਾਉਣ ਨੇ ਹੋ ਗਈ ਲੰਕਾ ਸੋਨੇ ਦੀ ਬਰਬਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸੁਵਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸੁਵਾਦ ਮਗਰੋਂ ਆਓ ਜਲ ਤਲ ਨਾਮ ਦੇ ਜਪੌਣ ਵਾਲਾ ਜੀ ਕਿੱਥੇ ਗਿਆ ਥੰਮਾ ਨੂੰ ਤਪੌਣ ਵਾਲਾ ਜੀ ਕਿੱਥੇ ਗਿਆ ਥੰਮਾ ਨੂੰ ਤਪੌਣ ਵਾਲਾ ਜੀ ਆਓ ਪੇਟ ਪਰਵਾ ਕੇ ਆਉਂਦਾ ਮਾੜੇ ਕੰਮਾਂ ਦਾ ਸਵਾਦ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਆਉਧਰ ਉਪਤੀ ਨੂੰ ਕਰਦੇ ਨਾ ਗਾਣਾ ਜਿਹੜੇ ਸੀ ਉਹਨਾਂ ਨਾਲ ਹੋ ਗਏ ਤਕੜੇ ਮਰੇੜੇ ਸੀ ਉਹਨਾਂ ਨਾਲੋਂ ਹੋ ਗਏ ਤਕੜੇ ਮਰੇੜੇ ਸੀ ਓਹ ਕ੍ਰਿਸ਼ਨ ਜਿਨੇ ਕੀਤੀ ਸੀ ਮਦਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਓਹ ਦਸ਼ਰਤ ਚਲਾ ਕੇ ਪਛਤਾਉਂਦਾ ਤੀਰ ਨੂੰ ਦਸ਼ਰਥੀ ਚ ਲਾ ਕੇ ਪਛੋ ਤੋਂਦਾ ਤੀਰ ਨੂੰ ਮਿਲ ਗਿਆ ਸਰਾਫ ਮਿਲ ਗਿਆ ਸਰਾਫ ਉਸ ਦੇ ਅਖੀਰ ਨੂੰ ਮਿਲ ਗਿਆ ਸਰਾਫ ਉਸ ਦੇ ਅਖੀਰ ਨੂੰ ਉਹ ਫੌਤ ਕਰ ਜਾਵੇਗੀ ਆਲਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋ ਓ ਲੂਣਾ ਭਾਵੀ ਡੈਣ ਦੇ ਲੱਗ ਆਖੇ ਸੀ ਸਲਵਾਨ ਪੁੱਤ ਤੇ ਮਾਰਾ ਤੇ ਡਾਕੇ ਸੀ ਸਲਵਾਨ ਪੁੱਤ ਤੇ ਮਾਰਾ ਤੇ ਡਾਕੇ ਸੀ ਓ ਆਗੇ ਖੂਚ ਸੁੱਟ ਕੇ ਆਗੇ ਖੂਚ ਸੁੱਟ ਕੇ ਜ਼ਲਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸੁਆਦ ਮਗਰੋਂ ਮਾੜੇ ਕੰਮਾਂ ਦਾ ਸੁਆਦ ਮਗਰੋਂ ਆਉ ਬਾਬਰ ਨੇ ਜੇਲ੍ਹ ਬੰਦ ਕੀਤਾ ਸੀ ਗੁਰੂ ਬਾਬਰ ਨੇ ਜੇਲ੍ਹ ਬੰਦ ਕੀਤਾ ਸੀ ਗੁਰੂ ਆਪਣੇ ਆਪ ਹੋਈਆਂ ਚੱਕੀਆਂ ਸ਼ੁਰੂ ਆਪਣੇ ਆਪ ਹੋਈਆਂ ਚੱਕੀਆਂ ਸ਼ੁਰੂ ਓ ਬੰਦੇ ਸੀ ਛਡਾਲੇ ਬਈ ਬੰਦੇ ਸੀ ਛਡਾਲੇ ਬਾਬੇ ਸਾਧ ਮਗਰੋਂ ਆਉਲਾ ਮਾਰੇ ਕੰਮਾਂ ਦਾ ਸਵਾਦ ਮਗਰੋਂ ਆਉਲਾ ਮਾਰੇ ਕੰਮਾਂ ਦਾ ਸਵਾਦ ਮਗਰੋਂ ਓ ਮੁਗਲਾਂ ਪੱਟੀ ਚੋਂ ਦਸ਼ਾਲੇ ਖੋਹੇ ਸੀ ਇੱਜ਼ਤਾਂ ਦੇ ਹਾਰ ਵੀ ਲੋਹਾ ਕੇ ਮੋਏ ਸੀ ਇੱਜ਼ਤਾਂ ਦੇ ਹਾਰ ਵੀ ਲੋਹਾ ਕੇ ਮੋਏ ਸੀ ਓ ਬਿਧੀ ਚੰਦ ਕਰ ਗਿਆ ਸੀ ਲਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸੁਆਦ ਮਗਰੋ ਆਹ ਬਾਈ ਢਾਕੇ ਮੰਝੀਆਂ ਬਾਈ ਢਾਕੇ ਮੰਝੀਆਂ ਵੀ ਬਹਿ ਗਏ ਛੋਡੀ ਸੀ ਮੱਖਣ ਲਬਾਣੇ ਮੱਖਣ ਲਬਾਣੇ ਪੂਜਾ ਕੀਤੀ ਓਡੀ ਸੀ ਮੱਖਣ ਲਬਾਣੇ ਪੂਜਾ ਕੀਤੀ ਓਡੀ ਸੀ ਹੋ ਗਏ ਨਾ ਬਾਦਸ਼ਾਹ ਆਜ਼ਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਓ ਲਾਈਆਂ ਸਰਹੰਦ ਵਿੱਚ ਜਿੰਨੇ ਉਹ ਸਾਰੀਆਂ ਨਿਹਾਂ ਵਿੱਚ ਜਿੰਦਾ ਚਿਣੀਆਂ ਪਿਆਰੀਆਂ ਨੀਹਾ ਵਿੱਚ ਜਿੰਦਾ ਚਿਣੀਆਂ ਪਿਆਰੀਆਂ ਉਹ ਵੜਕਿਆਂ ਨੇ ਖਿੱਚਿਆ ਸ਼ਹਿਜ਼ਾਦ ਮਗਰੋਂ ਵਜੀਦ ਖਾਨ ਵੜਕਿਆਂ ਨੇ ਖਿੱਚਿਆ ਸ਼ਹਿਜ਼ਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਆਉਂਦਾ ਮਾੜੇ ਕੰਮਾਂ ਦਾ ਸੁਬਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸੁਵਾਦ ਮਗਰੋਂ ਆਉ ਮਸਾ ਪਾਪੀ ਤਾਲਸੀ ਗੁਰਾਂ ਦਾ ਪੂਰਦਾ ਵੱਡਿਆ ਮਤਾਬ ਸਿੰਘ ਸਿਰ ਸੂਰਦਾ ਵੱਡਿਆ ਮਤਾਬ ਸਿੰਘ ਸਿਰ ਸੂਰਦਾ ਕੱਖ ਰਹਿਣ ਦੇਂਦਾ ਆਪ ਕੱਖ ਰਹਿਣ ਦੇਂਦਾ ਨਹੀਂ ਪਰਾਦ ਮਗਰ ਔਲਾ ਮਾਰੇ ਕੰਮਾਂ ਦਾ ਸਵਾਦ ਮਗਰੋਂ ਔਲਾ ਮਾਰੇ ਕੰਮਾਂ ਦਾ ਸਵਾਦ ਮਗਰੋਂ ਓ ਜੈਸਾ ਕੋਈ ਬੀਜ ਦਾ ਤੇ ਤੈਸਾ ਵੱਢਦਾ ਜੈਸਾ ਕੋਈ ਬੀਜ ਦਾ ਤੇ ਤੈਸਾ ਵੱਢਦਾ ਮੋਹਣ ਸਿੰਘਾ ਖਾਤਾ ਕੋਈ ਕਿਸੇ ਲਈ ਕੱਢਦਾ ਮੋਹਣ ਸਿੰਘਾ ਖਾਤਾ ਕੋਈ ਕਿਸੇ ਲਈ ਕੱਢਦਾ ਓ ਭਰਦਾ ਨਹੀਂ ਹੰਮੀ ਉਸਤਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ ਆਉਂਦਾ ਮਾੜੇ ਕੰਮਾਂ ਦਾ